ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਜੀ, ਦੂਜੀ ਸਾਈਡ ਮੋਟਰ ਪਾਇਆ ਆਪਣੀ ਨਵੀਂ ਮੋਟਰ ਪਰ, ਤੇ ਇੱਧਰ ਨਿੰਮਾ ਚਾਚਾ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹਮ, ਪਾਣੀ ਪਾਣੀ ਹੋਇਆ ਹੋਇਆ ਹੈ ਇੱਧਰ।
ਪਾਣੀ ਤਾਂ ਫਿਰ ਆਇਆ ਮੀਂਹ ਦੇ ਕਰਕੇ, ਮੀਂਹ ਪੈਂਦੇ ਬਹੁਤ ਆ।
ਹੂੰ ਆਹ ਦੇਖੋ, ਭਰਿਆ ਹੋਇਆ ਇੱਧਰ ਨੂੰ ਖੇਤ ਸਾਰੇ।
ਆਦੇ ਇੱਧਰ ਤੇ ਪਾਣੀ ਕਾ ਵੜਤਾ ਕੋਈ ਉੱਧਰ ਤੇ ਵੜਤਾ। ਇਹ ਆਏ ਨਾ ਪਾਣੀ ਜਾਂਦਾ ਹੀ ਇੱਧਰ ਨੂੰ ਹੋ ਕੇ ਆ।
ਹੂੰ ਹੋਰ ਆਪਣੇ ਪਪੂਲਰ ਵੀ ਭਰ ਗਏ
ਪਾਣੀ ਐ ਲੱਗ ਗਿਆ ਪਪੂਲਰਾਂ ਨੂੰ ਨਾਲੇ। ਪਾਣੀ ਹੁਣ ਕਿਆ ਕਰੇ, ਉੱਧਰ ਤੇ ਇੱਧਰ ਆਉਂਦਾ, ਇੱਧਰ ਤੇ ਆਏ ਨੂੰ ਜਾਣਾ, ਉੱਧਰ ਤੇ ਉਹ ਖੇਤ ਵਿੱਚ ਜਾਣਾ, ਫਿਰ ਆਏ ਨੂੰ ਜਾਂਦਾ ਇੱਧਰ ਨੂੰ ਲਾਗੇ ਲਾਗ ਆਪਣੇ ਖੇਤ ਜਾਂਦਾ ਖੇਤਾਂ ਨੂੰ ਐ।
ਉਧਰ ਸਾਰੇ। ਆਏ ਆਪਣੇ ਖੇਤ ਚ ਨੂੰ ਹੋ ਕੇ ਨਿਕਲਣਾ ਸਾਰਾ ਪਾਣੀ ਉਹ ਪਿੰਡ ਨੂੰ ਆ। ਹੂੰ। ਹੁਣ ਆਹ ਖੇਤ ਦਾ ਵੀ ਪਾਣੀ ਪੈਣਾ, ਫਿਰ ਉਧਰਲੇ ਖੇਤ ਦਾ ਪਾਣੀ ਪੈ ਕੇ ਸਾਡੇ ਏਚ ਨੂੰ ਹੋ ਕੇ ਉਹ ਖੇਤ ਚ ਨੂੰ ਪੈ ਕੇ ਫਿਰ ਉਹ ਉਧਰ ਨੂੰ ਸਾਡੇ ਪਿੰਡ ਘੁੰਮ ਘੁੰਮਣਾ, ਫਿਰ ਉਹ ਕਿਤੇ ਜਾ ਕੇ ਦਰਿਆ 'ਚ ਕਰੂੰਗਾ।
ਹਾਂ ਹਾਂ, ਫਿਰ ਉਹ ਉੱਥੇ ਤੇ ਐ ਨੂੰ ਲੰਘਣਾ ਫਿਰ। ਪਿਛਲੇ ਸਾਲ ਉਰੇ ਇੰਨਾ ਇੰਨਾ ਪਾਣੀ ਚੱਲਦਾ ਉਰੇ ਅਸੀਂ ਆਏ ਤੇ ਪਹੀ ਵੀ।
ਨਾ ਪਿਛਲੇ ਤੋਂ ਪਿਛਲੇ ਸਾਲ
ਹਾਂ, ਪਿਛਲੇ ਤੇ ਪਿਛਲੇ ਸਾਲ ਦੋ ਹਜ਼ਾਰ ਤੇ ਬਾਈ ਤੇਈ ਵਿੱਚ, ਪਤਾ ਨਹੀਂ ਬਾਈ ਤਾਂ ਪਤਾ ਨਹੀਂ ਤੇਈ ਵਿੱਚ,
ਹਾਂ ਤੇਈ ਨਾ ਤੇਈ ਚ।
ਤੇਈ ਚ ਜ਼ਿਆਦਾ ਆਪ ਪਹੀ ਨਹੀਂ ਦਿਖਦੀ ਹੈਗੀ ਉਰੇ।
ਹਾਂ, ਉਹ ਤੇ ਨਿਸ਼ਾਨੀ ਲੱਗੀ ਆਪਣੀ ਕਿੰਨੀ ਮੋਟਰ ਡੁੱਬ ਗਈ ਤੀ।
ਹਾਂ, ਅਸੀਂ ਨਾ ਮੈਂ ਖੇਤ ਵਿੱਚ ਉਤਰ ਗਿਆ ਤਾਂ ਉੱਧਰ।
ਅੱਛਾ ਹਾਂ, ਪਪੂਲਰ ਹੈ ਨਹੀਂ ਰਹੇ ਯਾਰ।
ਹਾਂ, ਜਾਂ ਪਪੂਲਰ ਨਹੀਂ ਤੇ ਹੈਗੇ ਲੱਗੇ ਤੇ ਜੀਰੀ ਤੀ ਉਰੇ, ਮੈਂ ਕਹਿੰਦਾ ਵੀ ਜੀਰੀ ਵੀ ਡੁੱਬ ਗਈ ਤੀ।
ਐਤਕੀ ਮੀਂਹ ਪੈਂਦੇ ਆ ਪਰ ਰੁਕ ਰੁਕ ਕੇ ਪੈ ਰਹੇ ਆ।
ਨਹੀਂ, ਪਿਛਲੇ ਸਾਲ ਤਾਂ ਪਿਆ ਹੀ ਨਹੀਂ ਹੈਗਾ, ਚੌਵੀ ਚ ਤਾਂ ਪਿਆ ਹੀ ਨਹੀਂ,
ਪਿਛਲੇ ਸਾਲ ਐਤਕੀ ਪੈ ਰਹੇ, ਐਤਕੀ ਸਹੀ ਮੀਂਹ ਪਈ ਜਾਂਦੇ ਰੁਕ ਰੁਕ ਕੇ।
ਚੌਵੀ ਚ ਨਹੀਂ ਪਿਆ। ਆ ਪੱਚੀ ਚ ਪੈਂਦੇ, ਸਾਉਣ ਵਿੱਚ ਪਏ ਆ, ਪਹਿਲਾਂ ਹਾੜ ਚ ਪੈਂਦੇ ਤੇ ਹਨਾ।
ਹਾਂ ਹਾਂਜੀ ਹਾਂਜੀ, ਰਸਤਾ ਖੁੱਲ੍ਹਾ ਜਿਹਾ ਲੱਗਣ ਲੱਗ ਗਿਆ।
ਬਾਈ ਜਦ ਤੇ ਬਾਈ ਉਹ ਤਾਂ ਨਾ ਬਾਈ ਕਰਕੇ ਹੁਣ ਕੋਈ ਵੀ ਨਹੀਂ ਹੋ ਰਿਹਾ, ਮੈਦਾਨ ਛੱਡਿਆ ਪਿਆ।
ਹਾਂ, ਸੁੰਨੀ ਹੋਈ ਵੀ ਮੋਟਰ।
ਜਾਂ ਫਿਰ ਉਰੇ ਬੰਦਾ ਰਹੇ ਨਾ ਕੋਈ ਉਹ ਕਰਨੇ ਵਾਲਾ।
ਕਹਿੰਦਾ ਗੁੱਜਰ ਦਾ ਪਹਿਲਾਂ ਹੋਣਾ ਵਾ।
ਹਾਂ, ਗੁੱਜਰ ਬਾਈ ਕਰੀ ਜਾਂਦਾ, ਦੇਖਭਾਲ ਕਰੀ ਜਾਂਦਾ ਤਾਂ।
ਹੂੰ, ਉਹ ਵੀ ਫਿਰ ਇਕੱਲੇ ਨੇ ਕਿਆ ਕਰਨਾ, ਜਾਂ ਡੈਡੀ ਨੇ ਆ ਜਾਂਦਾ ਤਾਂ ਰੌਣਕ ਲੱਗੀ ਰਹਿੰਦੀ ਸੀ।
ਹਾਂ, ਬਸ ਕੋਈ ਨਾ ਕੋਈ ਆ ਜਾਂਦਾ ਤਾਂ ਉਰੇ ਚੱਲੀ ਜਾਂਦਾ ਤਾਂ। ਹੁਣ ਦੇਖ ਲੈ ਮੋਟਰ ਦਾ ਹਾਲ ਕਿਆ ਹੋਇਆ ਪਿਆ। ਇੱਧਰ ਚਵੱਚਾ ਦੇਖ ਲੈ, ਚਵੱਚੇ 'ਚ ਦੇਖ ਇੱਧਰ ਭਾਂਡੇ ਰੋਲਦੇ ਆ, ਹੈ ਰੋਲ ਕੇ ਦੇਖ ਲੈ ਭਾਂਡੇ ਵੀ ਚਵੱਚੇ 'ਚ ਪਏ ਆ ਹਲੇ ਵੀ।
ਬੱਚੇ ਰਹਿ ਗਏ। ਮੱਕੜੇ ਨੇ ਛੱਤੇ ਜੀ ਬਹੁਤ ਵਾਲੇ
ਇਹ ਜਾਲ ਪਾਉਂਦੀ ਆ ਇਹਨੇ, ਮੱਛਰ ਖਾਣਾ ਹੈ ਫੜ ਕੇ।
ਜਾਲ, ਮੱਛਰ ਵੀ ਬਹੁਤ ਹੋ ਗਿਆ ਬਾਈ।
ਹੁਣ ਮੱਛਰ ਖਾਣਾ ਸ਼ੁਰੂ ਕਰ ਦੇਣਾ ਇਹਨੇ।
ਹੂੰ, ਕਿੱਡੀ ਤਾਂ ਮੱਕੜੀ ਹੋਈ ਹੋਈ ਹੈ।
ਹੋਰ ਇਹਨੇ ਜਾ ਮੱਛਰ ਮੱਛਰ ਖਾਣਾ ਇਹਨੇ
ਜ਼ੂਮ ਕਰਕੇ ਆਹ ਵੇਖੋ
ਲਾਹੌਰ। ਚਾਬੀ ਉਹਨਾਂ ਲੱਤੀ ਨੇ ਕੋਈ ਬੱਤੀ ਨੂੰ।
ਨਾ ਉੱਪਰ ਪੈਣਾ ਕਹਿੰਦੇ ਉਰੇ ਭਈਏ ਭਈਏ ਹੈਗੇ, ਉਹਨਾਂ ਨੇ ਆਰੇ ਕਰਨਾ ਹੁਣ।
ਅੱਛਾ ਅੱਛਾ, ਆਹੋ ਵਧੀਆ।
ਪਹਿਲਾਂ ਉਰੇ ਪੈਂਦੇ ਤੇ ਉਰੇ ਕਹਿੰਦੇ ਮੱਛਰ ਹੀ ਬਹੁਤ ਆ,
ਉਹਦਾ ਮੱਛਰ ਬਹੁਤ ਆ ਭਾਈ, ਹੈ ਵੀ ਬੂਟੇ ਬਹੁਤ ਆ ਨਾ।
ਬੂਟੇ ਆ ਨਾ, ਬੂਟੇ ਬਾਟੇ ਕਰਕੇ ਮੱਛਰ ਆਈ ਜਾਂਦਾ।
ਕਾਹਨੂੰ ਪਾਣੀ ਖੜਾ, ਪਾਣੀ ਵਿੱਚ ਮੱਛਰ ਹੀ ਹੁੰਦਾ ਏ।
ਹੂੰ, ਹੁਣ ਚਾਰ ਸਵੇਰੇ ਤਾਂ ਪਾਣੀ ਪਾਣੀ ਹੋਇਆ ਵਾ,
ਹੋਰ
ਇੱਧਰ ਵੀ ਪਾਣੀ ਇੱਧਰ ਵੀ।
ਚੱਲ ਉੱਪਰ ਪੈ ਜਾਵੇ।
ਹੁਣ ਉੱਪਰ ਦੀ ਲੈ ਲਈ ਆਪਦੀ, ਉੱਪਰ ਨਾਲ ਰਾਖੀ ਕਰ ਲੈਂਦੇ ਆ।
ਹਾਂ, ਚੱਲ ਉੱਪਰ ਪੈ ਜਾ, ਉੱਪਰ ਜਾਲੀ ਵੀ ਹੈਗੀ ਮੱਛਰ ਤੇ ਵੀ ਉਹ ਵੀ ਹੋ ਜੂ।
ਹੁਣ ਉੱਪਰ ਅੰਦਰ ਹੀ ਪਿਆ ਹੋ ਜਾਣਾ, ਜਾਲੀਆਂ ਲੱਗੀਆਂ ਵੀ ਅੰਦਰ ਮੱਛਰ ਆਉਣਾ ਨਹੀਂ, ਕੂਲਰ ਪਿਆ ਉੱਪਰ।
ਹਾਂ, ਉਹੀ ਕਹਿੰਦਾ ਵੀ ਜਾਲੀ ਆ ਉਹਨਾਂ ਕੋਲ। ਹਾਂ, ਬਸ ਉਹਨਾਂ ਲਾ ਕੇ ਪੈ ਜੂਗੇ।
ਹਾਂ,
ਆ ਤੇ ਉਰੇ ਪਾਣੀ ਨਹੀਂ ਖੜਦਾ ਹੈਗਾ ਜਣੀ ਉਰੇ ਵ- ਵਧੀਆ ਉਰੇ।
ਨਿਕਲ ਨਿਕਲ ਜਾਂਦਾ ਪਾਣੀ।
ਸਬਜ਼ੀ ਭਾਜੀ ਹੋ ਜਾਂਦੀ ਆ ਉਰੇ, ਨਹੀਂ ਤਾਂ ਕੱਦੀ ਸੌਂ ਜਾਣੀ ਤੀ ਆਹ ਮਿਰਚਾਂ ਮੁਰਚਾਂ।
ਹੁਣ ਦਾ ਕਿੰਨੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ ਹੁਣ ਨੂੰ।
ਹੋਰ ਮੈਂ ਮਿੱਟੀ ਗਿਰ ਗਈ, ਵਧੀਆ ਰਹੇ ਪਹਿਲਾਂ।
ਮਿੱਟੀ ਚੱਕਣੀ ਯਾਰ ਉਰੇ ਤਾਂ, ਮੈਂ ਨਾ ਘਰਾਂ ਮਿੱਟੀ ਪਾਉਣੀ ਆ, ਖੇਤ ਦੀ ਮਿੱਟੀ ਚੱਲ ਪੂੰਗੀ।
ਹੂੰ। ਹਾਂ, ਉਹ ਖੇਤ ਦੀ ਚੱਕੂਗੇ।
ਉਹ ਖੇਤ ਦੀ ਹੈ ਨਾ।
ਉਹ ਜਿਹਦੇ 'ਚ ਪਾਣੀ ਨਹੀਂ ਚੜਦਾ ਉਹ ਪਰਾਂ ਉਹ ਚੱਕ ਲੈਣੀ ਇੱਕ ਇੱਕ ਟੱਕ ਉਹ ਪਰ ਲਈ ਦਾ।
ਹਾਂ, ਰਾਜੂ ਦੀ ਰੇਹੜੀ ਭਰ ਲੂੰਗੇ ਹੈ ਨਾ, ਘਰਾਂ ਉਹ ਡੂੰਘੇ ਆ ਪਿਆ ਵਾ ਉੱਥੇ ਪਾਰਕ 'ਚ।
ਹਾਂ। ਆਹੋ, ਮੈਂ ਕਹ ਉਹੀ ਕਹਿੰਦਾ, ਉਹ ਦੇਖ ਉੱਥੇ ਉੱਚਾ, ਉੱਧਰ ਪਾਣੀ ਘੱਟ ਜਾਂਦਾ, ਫਸਲ ਵੀ ਘੱਟ ਹੁੰਦੀ ਆ, ਉਹ ਚਕਾ ਦੇਣੀ।
ਹਾਂ, ਉਹ ਚੱਕੂੰ, ਵਿੱਚ ਰੇਹ ਜਿਹਾ ਮਿਕਸ ਕਰ ਲੂੰਗਾ।
ਹਾਂ, ਇਹ ਤਾਂ ਹੁਣ ਆਏ ਨਾ, ਇਹ ਤਾਂ ਸਬਜ਼ੀ ਭਾਜੀ ਵਾਸਤੇ ਆ।
ਇਹ ਨੇ ਇਹ 'ਚ ਨਹੀਂ, ਇਹ ਤਾਂ ਹੁਣ ਪਹਿਲਾਂ ਇਹਦਾ ਬਹੁਤ ਮਿੱਟੀ ਪਈ ਉਰੇ ਤਾਂ, ਤਿੰਨ ਚਾਰ ਤਰ੍ਹਾਂ ਦੀ ਕਿਸ।
ਹਾਂ। ਉਰੇ ਪਹਿਲਾਂ ਤਾਂ ਡਾਕਟਰ ਜੀ ਦੀ ਕੁਛ ਵੀ ਨਹੀਂ ਤਾਂ ਹੁੰਦਾ ਉਰੇ, ਬਾਅਦ ਚ ਮਿੱਟੀ ਜਿਹੜੀ ਗੇਰੀ ਆ, ਇਹ ਆ ਪ- ਪ- ਉਹ ਪ- ਤੇਰਾ ਰੇਤਾ ਰੇਤਾ ਯਾਰ ਜਾਮਣ ਜੰਮਣ ਲੱਗੀ ਤੇ ਗਠਾ ਏ।
ਹੂੰ, ਫੇਰ ਬਦਲੀ। ਹੂੰ, ਗਠਾ ਗਠਾ
ਗਠਾ ਏ, ਆ ਵੀ ਗਠਾ ਆ ਦੇ ਜੰਮਦਾ।
ਵਿੱਚ ਨੂੰ ਕਦੇ ਰਹਿ ਗਿਆ ਹੋਣਾ ਵਿੱਚ ਨੂੰ।
ਆਵੇ ਆਹ ਗਠਾ ਹੀ ਤਾਂ।
ਬਾਕੀ ਮਿਰਚਾਂ ਮਿਰਚਾਂ ਹੀ ਹੁੰਦੀਆਂ ਯਾਰ ਤਾਂ।
ਆਵੇ ਧਨੀਆ ਵੀ ਹੋ ਗਿਆ ਨਾ, ਪੁਦੀਨਾ।
ਤਿੰਨ। ਹਾਂ, ਆ ਫੇਰ ਵੇਲ ਚੜ ਗਈ ਓਏ, ਮੈਂ ਤਾਰ ਹੀ ਤੇ ਫੇਰ ਚੜ ਗਈ।
ਗੌਰ ਨਹੀਂ ਨਾ ਹੋਈ ਦੀ ਵੀ। ਤੋੜ ਦੇ ਉੱਪਰ ਤੇ ਇਹਨੂੰ ਆ ਭਾਈ ਖਰਾਬ ਕਰੂ।
ਹੂੰ, ਹੋਰ ਕਿੱਥੇ ਚੜ ਗਈ ਤੇ ਉਹ ਉੱਥੇ ਤੇ ਮੋੜੀ ਫੇਰ।
ਉੱਪਰ ਆਏ ਇਹਦਾ ਤੋਰੀ ਨਹੀਂ ਨਾ ਤੋੜ ਹੋਣੀ ਰਾਤੇ ਉੱਪਰ ਚੜ ਗਏ।
ਇਹ ਹੈ ਕਾਹਦੀ ਆ?
ਤੋਰੀਆਂ ਦੀ।
ਤੋਰੀਆਂ ਦੀ।
ਹਾਂ।
ਹਾਂ, ਫੁੱਲ ਦੂਏ ਲੋਟ ਆਇਆ ਪਿਆ ਇਹਦਾ।
ਆਹ ਦੇਖ ਲੈ ਤੂੰ ਕਿੱਥੇ ਤੇ ਕਿੱਥੇ ਚਲੇ ਗਈ, ਉਹ ਦੇਖ ਆ ਉਹਦੇ ਵਿੱਚ ਆਲੂ ਬੁਖਾਰੇ 'ਤੇ ਚੜ ਗਈ, ਦੇਖ ਲੈ ਬੇਲ।
ਕਿਆ ਚੀਜ਼? ਉਹ ਹਾਂ, ਵੇਲ ਐਂ ਘੁੰਮ ਗਈ ਇਹ ਇਹਦੇ ਵਾਲੀ,
ਹਾਂ। ਪਰ ਅੰਗੂਰ ਖੱਟੇ ਲੱਗ, ਇਹਨੂੰ ਅੰਗੂਰ ਠੱਕ ਖੱਟੇ ਲੱਗਦੇ ਆ।
ਉਹਦੀ ਅੰਗੂਰ ਦੀ। ਲੈ ਆ ਗਿਆ, ਇਹਨਾਂ ਨੂੰ ਕਹਿੰਦਾ ਮੈਂ।
ਹੈਂ।
ਉਹ ਦੂਈ ਮੋਟਰ ਵਾਲੇ ਬੰਦੇ ਆ ਗਏ।
ਆਓ ਬਾ ਉਹਨੂੰ ਕਹਿ ਦੇ।
ਇਹ ਸਾਡੇ ਰਹਿੰਦੇ ਉਹ ਸਾਹਮਣੇ ਮੋਟਰ 'ਤੇ ਰਹਿੰਦੇ। ਹਾਂ ਬਾਈ, ਆ ਮਿਲ ਗਈ ਚਾਬੀ? ਚਾਬੀ ਮਿਲ ਗਈ?
कहाँ मिला है?
ਬੰਦਾ ਲੈ ਗਿਆ ਆਪਕਾ।
ले गया।
ਹਾਂ, ਇੰਨੇ ਦਾ ਕੰਮ ਕਰ ਦਿਓ ਮੇਰਾ ਰੇ।
ऊपर भी सफाई करने, हाँ, ऊपर भी करने वाला है।
ਉੱਪਰ ਵੀ ਸਫਾਈ ਕਰ ਲਿਓ, ਥੱਲੇ ਵੀ ਕਰ ਲਿਓ।
उधर कबाड़ ना, अब कल का हरा पत्ता तार भी लंगा गया हुआ है।
ਹਾਂ ਹਾਂ, ਉਹ ਵੀ ਕਰ ਲਿਓ ਸਾਫ਼, ਤੇ ਵੀ ਥੱਲੇ ਵੀ ਕਰ ਦਿਓ ਮਾੜੀ ਮੋਟੀ, ਹੈ ਨਾ?
हाँ, कर देंगे।
ਫਿਰ ਤੁਹਾਨੂੰ ਕਿਹੜਾ ਮੱਛਰ ਮੁੱਛਰ ਹੋਈ ਜਾਂਦਾ, ਸਾਫ਼ ਰਹੂੰਗਾ ਫਿਰ ਮੱਛਰ ਨਹੀਂ ਹੋਊਗਾ।
हाँ, ये ये पूरा पूरा ओके करने लगा। लड़का ना लिया दीजिएगा, कोई बढ़िया झाड़ू होगा तो झाड़ू घर होगा नहीं।
ਹੈ ਝਾੜੂ ਤਾਂ ਮੇਤੇ ਲੈ ਲਈ, ਅੰਦਰ ਪਿਆ ਇੱਕ, ਆਹ ਸਾਰਾ ਗਿੱਲਾ ਹੋ ਗਿਆ।
हम्म।
ਉੱਪਰ ਆ ਤੇ ਸੁੱਕ ਜੂਗਾ। ਉੱਪਰ ਵੀ ਕਰ ਲਿਓ ਸਾਫ ਸਫਾਈ ਮਾੜੀ ਜੀ। ਆਹ
हाँ हाँ कर
ਹਾਂ ਸਫਾਈ ਸਫਾਈ ਮਾੜਾ ਜਿਹਾ ਸਫਾਈ ਜੀ ਕਰਦੇ ਕਰੋ।
ਥੱਲੇ ਆ ਵੀ
हाँ
ਹੂੰ, ਆਹ ਥੱਲੇ ਵੀ ਗੁਡਾਈ ਜੀ ਕਰ ਲਿਓ। ਠੀਕ ਨੀ?
हाँ जी, हाँ
ਕਿਆ
ਹੋਰ ਠੀਕ ਹੈ?
ठीक है।
ਨਾਮ ਆ ਤੇਰਾ?
दिलीप।
ਦਲੀਪ।
ਦਲੀਪ। ਕਿਆ ਉਹ ਮਿੱਠੂ ਦਾ ਤੇਰਾ ਭਾਈ ਹੈ?
हाँ, मेरा भाई है।
ਤੇਰੇ ਵਰਗਾ ਮੜੰਗਾ ਹੈ ਨਾ?
हाँ
ਹੂੰ, ਸੇਮ ਹੈ।
ਮੈਂ ਮੈਂ ਸਮਝ ਗਿਆ ਮਿੱਠੂ ਸਮਝਿਆ ਇਹਨੂੰ ਮੈਂ, ਤਾਂ ਹੀ ਨਾ ਉਹ ਪੁੱਛਿਆ, ਮੈਂ ਇਹ ਲੱਗਦਾ ਮਿੱਠੂ ਨਹੀਂ ਹੈਗਾ।
ਭੁਲੇਖਾ ਪੈ ਜਾਂਦਾ, ਮੈਂ ਕਦੇ ਉਹਨੂੰ ਵੀ ਬੁਲਾ ਲੈਂਦਾ। ਹੂੰ, ਉਹਦੇ ਪਾਣੀ ਕਰਕੇ ਮੱਛਰ ਆ ਬਹੁਤ ਹੈ ਨਾ।
हाँ हाँ
ਉਹ ਮਿਰਚਾਂ ਕਰਕੇ ਇਹਨਾਂ ਦੇ ਵਿੱਚ ਬੈਠ ਜਾਂਦਾ ਮੱਛਰ।
ਹੂੰ, ਮੱਛਰ ਹੈ ਹੀ ਬਹੁਤ ਹੈ।
मच्छर बहुत ना है।
ਹੂੰ।
ਪਾਣੀ ਦੇ ਕਿਹੜੇ ਹਿਸਾਬ ਨਾਲ ਦਾ ਪਾਣੀ ਹੈ।
आले डाले आल आले डाले ये भी लग गया।
ਹੂੰ, ਉਹਦੇ ਕਰਕੇ ਜ਼ਿਆਦਾ।
हाँ, हरा है।
ਚਲੋ ਉੱਪਰ ਮੌਜ ਹੈ, ਉੱਪਰ ਟਾਕੀਆਂ ਖੋਲ੍ਹਿਆ, ਹਵਾ ਠੰਡੀ ਆਈ ਜਾਣੀ।
उधर तो ऊपर तो बहुत बढ़िया है।
ਹੂੰ, ਮੰਜਾ ਵੀ ਨਵਾਂ ਸਵਾਰੂੰਗੇ।
ਆਏਂ ਕਰੋ, ਅਗਰਬੱਤੀ ਲਾ ਲਿਓ, ਧੂਪ ਉਹ ਜਿਹੜੀ ਦੂਈ ਹੁੰਦੀ ਆ
ਲੈ,
नहीं, ऐसे तो ऊपर नहीं पड़ता है मच्छर।
ਮੱਛਰ ਤੇ ਹੈ।
ਉੱਪਰ ਨਹੀਂ ਆਉਂਦਾ।
ऊपर तो कोई फर्क नहीं है।
ਅੱਛਾ,
ਜਾਂ ਫਿਰ ਗੁੱਡ ਨਾਈਟ ਲਿਆਇਓ, ਗੁੱਡ ਨਾਈਟ ਲਿਆ ਕੇ ਲਾ ਲਿਓ ਉੱਪਰ, ਇੱਕ ਸਰ ਜਾਣਾ ਤੁਹਾਡਾ।
ऊपर नहीं कोई मच्छर मच्छर
ਹੂੰ, ਓਕੇ, ਉੱਪਰ ਤਾਂ ਜਾਲੀ ਹੈ, ਉੱਪਰ ਕਿਹੜਾ ਮੱਛਰ ਵੜਦਾ।
ਜਾਂ ਫਿਰ ਉਹ ਲਿਆਇਓ ਦੂਈ, ਉਹ ਨਹੀਂ ਹੁੰਦੀ ਆਂਡਿਆਂ ਦੀ ਟਰੇ, ਉਹ ਲਾ ਲਵੇ, ਉਹਦੇ ਨਾਲ ਮੱਛਰ ਨਹੀਂ ਆਉਂਦਾ।
ਹੂੰ,
वो नहीं, फिर भी उस पर मच्छर है ये नहीं है।
ਹੈ ਨਹੀਂ
ਨਹੀਂ ਉੱਪਰ ਹੈ ਨਹੀਂ, ਉੱਪਰ ਚੜ੍ਹਦਾ ਨਹੀਂ, ਉੱਪਰ ਕਿਹੜਾ ਕੋਈ ਜਾਂਦਾ। ਕਾਲੀ ਦੇ ਮਸ਼ੀਨ ਲੱਭੀ ਨਹੀਂ ਹੈ ਇਹਦੀ। ਘਰਾਂ ਘਾਹ ਇਹਦੇ ਨਾਲ ਨਹੀਂ, ਕੋਈ ਦੂਆ ਘਾਹ ਲਵਾਵਾਂਗੇ ਘਰਾਂ। ਇਹਦੀ ਕਟਿੰਗ ਕਰਨੀ ਥੋੜ੍ਹੀ ਔਖੀ ਆ, ਕੋਈ ਵਧੀਆ ਘਾਹ ਦੇਖਾਂਗੇ। ਨਾ ਜੱਟ ਪਪੀਤੇ ਵੀ ਹੋ ਗਏ ਹਨਾ।
ਹੈ।
ਪਪੀਤਾ
ਪਪੀਤੇ ਤਾਂ ਵਧੀਆ ਹੋ ਗਏ ਤੇਰੇ
ਇਹ ਬਾ ਕੱਪੜਾ ਹੀ ਲਿਆ ਕੇ ਲਾ ਦਾ
ਪੱਕ ਹੈ।
ਕੱਪੜਾ
ਲਾ ਦੇ ਇਹਦੇ ਕੱਪੜਾ ਬੰਨ ਦੇ, ਮੈਂ ਕਹਿੰਦਾ।
ਹੈ ਨਾ, ਥੱਲੇ ਵਾਲਾ ਤਾਂ ਖਰਾਬ ਹੋ ਗਿਆ ਹੁਣ, ਮੈਂ ਤਾਂ ਨਵਾਂ ਲਿਆਉਂਗਾ ਕੋਈ।
ਨਹੀਂ, ਆਹ ਇਹਦਾ ਖਰਾਬ ਹੋ ਗਿਆ ਪਤਾ ਇਹ ਨਾ ਆਪਾਂ ਨੂੰ ਉਰੇ ਤੇ ਆਏ ਤੇ ਆਏ ਬੰਨ ਦੇਣਾ।
ਹੂੰ ਹੂੰ,
ਇਹਦੇ ਸਬਜ਼ੀ ਵੀ ਬਣ ਜਾਂਦੀ ਕੱਦੂ ਵਾਂਗੂ।
ਇਹਦੀ ਕੱਚੇ ਦੀ ਬਣਦੀ ਹੋਣੀ।
ਹਾਂ, ਕੱਚੇ ਦੀ ਕੱਚਾ ਤੋੜ ਕੇ ਨਾ ਇਹਦੇ
ਹਾਂ, ਅਰੇ ਕਿਉਂ ਬੇਲ ਚੜ ਗਈ ਆਪਾਂ ਵੀ ਤਾਰਿਓ। ਇਹ ਕਾਹਦੀ ਆ ਗਈ ਇੱਧਰ?
ਇਹ ਵੀ ਉਹਦੀ ਉਹ ਆ ਰਹਿਣ ਤੇ ਮੈਂ ਕਹਿੰਦਾ ਤੋਰੀਆਂ ਲੱਗ ਜੂਗੀਆਂ।
ਨਹੀਂ, ਉਹਨੇ ਦੱਬ ਨਾ ਦਵੇ ਉਹਨੂੰ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਇੰਨਾ ਨਹੀਂ ਫਰਕ। ਫਿਰ ਇਹਨੂੰ ਆਪਾਂ ਖਿੱਚੂਗੇ ਨਾ, ਆ ਫੁੱਲ ਫੁੱਲ ਜੇ ਝੜ ਜਾਣੇ ਇਹਦੇ ਵੀ, ਆ ਵੀ ਟੁੱਟ ਜਾਣੇ ਕੱਚੇ ਹੀ, ਕੋਈ ਫਰਕ ਨਹੀਂ ਇਹਨੂੰ, ਇੰਨਾ ਉਹ ਨਹੀਂ ਹੁੰਦਾ।
ਹਾਂ ਹਾਂ। ਹੂੰ, ਉਹ ਕਾਫੀ ਪੱਤੇ ਤੋੜ ਕੇ ਸੱਟੇ ਵੇ ਥੱਲੇ ਇਹਨੇ।
ਹਾਂ ਹਾਂ, ਇਹਨੇ ਵਧੇ ਜਾਣਾ ਗਾਹਾਂ, ਜਿੰਨੇ ਵੀ ਆ ਫੁੱਲਾਂ ਲੱਗੇ ਵੀ ਇਹਨਾਂ ਉੱਪਰ ਪੱਤੇ ਨਿਕਲੀ ਜਾਣਾ।
ਉਹ ਨਿਕਲੀ ਆ। ਹਾਂ, ਘਰਾਂ ਵੀ ਦੇਖਦੇ ਤੇ ਨਾਲ ਦੇ ਲਾਉਂਗੇ ਦੋ, ਹੈ ਨਾ?
ਹੈਂ, ਇਹਦੇ ਬੀਜ ਘਰਾਂ ਲਾ ਲਈ, ਜਿਹੜਾ ਨਾ ਪਪੀਤਾ ਤੋੜੂਗਾ ਪੱਕੂਗਾ ਜਦ, ਉਹਦੇ ਬੀਜ ਨਾ ਤੋੜ ਕੇ ਰੱਖ ਲਈ, ਫਿਰ ਉਹ ਬੀਜ ਦੇ ਘਰਾਂ ਹੀ ਬੀਜਦੇ ਗਮਲਿਆਂ 'ਚ, ਗਲਾਸ ਨਹੀਂ ਹੁੰਦੇ ਆਪਾਂ ਲਿਆ ਰੱਖਦੇ ਪਲਾਸਟਿਕ ਦੇ, ਉਹਨਾਂ 'ਚ ਬੀਜ ਲਵੇ।
ਘਰਾਂ ਵੀ ਲੱਗੇ ਹੋਏ ਸੋਹਣੇ ਲੱਗਦੇ ਆ ਇਹਦੇ, ਹੈ ਨਾ? ਹਾਂਜੀ ਹਾਂਜੀ, ਠੀਕ ਆ, ਸਮਝ ਗਿਆ ਸਮਝ ਗਿਆ ਸਮਝ ਗਿਆ। ਹਾਂ ਹਾਂ ਜੇ ਘਰਾਂ ਸਲਾਹ ਤੀ ਆ ਲਾਉਣੇ ਦੀ, ਲੇਕਿਨ ਉਹ ਗੱਬੇ ਨਹੀਂ ਲੱਗਿਆ ਵਾ, ਉਹ ਗੱਬੇ ਲਾਵੇ ਆ ਨਾ, ਹੈ ਨਾ?
ਹੈਂ, ਆਹ ਦਾ ਖਜੂਰ ਜੀ।
ਹਾਂ, ਖਜੂਰ ਜੀ, ਇਹ ਵੀ ਗੱਬੇ ਲੱਗੀ ਵੀ ਸੋਹਣੀ ਲੱਗਣੀ ਇਹਦੀ ਘਰਾਂ।
ਨਹੀਂ, ਉੱਥੇ ਤਾਂ ਹੋਰ ਲਾਇਓ, ਮੈਂ ਕਹਿੰਦਾ
ਹਾਂ, ਜਦ ਇਹਦੇ ਆਹੀ ਪੱਟ ਕੇ ਘਰਾਂ ਲੈ ਜੂਗੇ
ਗੋਲ ਗੋਲ ਜੇ ਚਾਹੀਦੇ ਉੱਥੇ ਤਾਂ।
ਨਾ, ਉਹਦਾ ਲਿਆਉਂਗੇ ਅਲੱਗ।
ਹਾਂ, ਇਹਨਾਂ ਦਾ ਖੰਡਾਰ ਜਿਹਾ ਪੈ ਜੇ ਕਰਨਾ ਉੱਥੇ।
ਗੱਬੇ ਗੱਬੇ ਸੋਹਣਾ ਲੱਗੂਗਾ।
ਆਹ ਦੇ ਪੱਤੇ ਝੜਦੇ ਆ ਇਹਦੇ ਵੀ, ਇਹ ਜਾਮਣ ਦੇ ਆ ਤਾਂ।
ਝੜਦੇ ਗਿਰਦੇ ਆ। ਨਹੀਂ ਤਾਂ ਜੰਮ ਇਹਦੇ ਪੱਤੇ ਥੋੜੀ, ਇਹਦਾ ਖਾਸਾ ਬੜਾ ਉਹ ਹੈ।
ਖਜੂਰ ਜੀ ਆ ਇਹ, ਦੇਖ ਲੈ।
ਹਾਂ, ਇਹ ਵੀ ਦੂਏ ਲੋਟ ਫੈਲੀ ਨਹੀਂ, ਇਹਦੀ ਚੋਰਸ ਕਟਿੰਗ ਕਰਾਉਣੀ ਦੀ ਨੇ
ਹਾਂ ਹਾਂ, ਸੁਖਦੀਪ ਲਾ ਗਿਆ ਤਾਂ ਇਹ।
ਇਹ।
ਹਾਂ
ਹੂੰ, ਘਰਾਂ ਵੀ ਪੁੱਛੂਗਾ, ਘਰਾਂ ਵੀ ਇੱਕਣਾ ਦੀ ਲਵਾਉਣੇ ਆ, ਘਰਾਂ ਵੀ ਲਵਾਉਣੇ ਇਦਾਂ ਦੇ।
ਹਾਂ, ਬਾ ਲੱਗ ਜਾਣਾ ਇੱਥੇ ਬਹੁਤ ਫਲ ਉਹ ਲਾਏ ਤੇ ਸੁਖਦੀਪ ਨਾਲ ਇਹ ਜਿਹੇ ਚੀਜ਼ਾਂ ਆਈਆਂ ਜੀ।
ਆਹ ਬੜੀ ਸੋਹਣੀ ਆਹ ਚੀਜ਼ ਬੜੀ ਸੋਹਣੀ ਹੋਈ ਹੈ।
ਕਿਹੜੀ?
ਆਹ
ਹਾਂ ਹਾਂ, ਸੁਖਦੀਪ ਹੀ ਲਿਆਇਆ ਤਾਂ ਮੈਂ ਲਾਦੀ।
ਹਾਂਜੀ, ਆਹ ਪੱਤੇ ਬੜੇ ਸੋਹਣੇ ਨਿਕਲਦੇ ਨੇ ਸਾਈਡਾਂ ਵੱਲੋਂ।
ਆ ਉਹਨੂੰ ਵੀ ਲੱਗਣੇ ਫੁੱਲ।
ਹੂੰ, ਇਹਨੂੰ ਵੀ ਲੱਗਦੇ ਆ, ਇਹ ਖਾਣੇ ਵਾਲੇ ਆ।
ਆਹ ਦਾ ਆਹ ਸਲੂਣੇ ਆਹ ਮੈਂ ਖਾਦੇ ਆ ਵੀ ਸਲੂਣਾ ਹੈ।
ਹਾਂ, ਉਹ ਸ਼ੁਭ ਬਹੁਤ ਖਾਏਗਾ, ਜੇ ਘਰਾਂ ਪਿਆ ਹੁੰਦਾ ਤਾਂ ਇਹ ਸ਼ੁਭ ਨੇ ਪੱਤੇ ਤੋੜ ਤੋੜ ਖਾਈ ਜਾਣੇ।
ਹਾਂ, ਉਹ ਆਕੇ ਚੀਜ਼ ਆ ਇੰਨਾ ਬੜਾ ਮੱਲਿਆ ਦੇ ਜਾਲ ਵਿੱਚ ਨੂੰ।
ਇਹ ਤਾਂ ਉਹ ਖੱਬਲ ਹੈ।
ਦੇਖ ਲੈ ਕਿੰਨੀ ਤਾੜ ਹੋਈ ਪਈ ਆ।
ਹੂੰ, ਲੋ ਜੀ, ਤੁਹਾਨੂੰ ਹੁਣ ਅੱਗੇ ਜਾ ਕੇ ਪਾਣੀ ਦਿਖਾਉਂਦੇ ਜਿੱਥੇ ਨੂੰ ਪਾਣੀ ਚੱਲਦਾ। ਚੱਲੀਏ ਉੱਥੇ ਨੂੰ, ਬੋਲਟ ਪਰ ਚੱਲਦਾ, ਫਿਰ ਉਧਰ ਨੂੰ ਘਰ,
ਹੂੰ, ਆ ਚਾਬੀ ਤਾਂ ਪਾ ਲੈ ਵਿੱਚ।
ਉਧਰ ਤੇ ਘਰ ਨੂੰ ਚੱਲਾਂਗੇ।
ਉਹਦਾ ਪੈਸੇ ਪਵਾ ਕੇ ਜਾਣਾ ਤੂੰ
ਚੱਲਦੇ ਉਹ ਵੀ ਅੱਡੇ 'ਚ ਚੱਲਦੇ ਆ। ਟੋਨੇ ਕੋਲ ਜਾਣਾ,
ਟੋਨੇ ਕੋਲ।
ਚੱਲਦੇ ਆ।
ਮੈਂ ਕਿਹਾ ਮੱਛਰੇ ਬਹੁਤ ਆ ਭਾਈ, ਸੱਚੇ ਆ ਭਈਏ।
ਸੱਚੇ ਮੱਛਰ ਬਹੁਤ ਹੋ ਗਿਆ ਉਰੇ। ਸ਼ਾਰਟ ਹੈ ਹੁਣ ਦੇਖ ਲਓ ਉਰੇ ਪੰਜ
ਇਹ ਪਤਾ ਕਿਆ ਇਹ ਆ ਨਹੀਂ ਨਾ ਹੁੰਦਾ ਉਰੇ।
ਪੰਜ ਮਿੰਟ ਬੈਠੇ ਆਪਾਂ ਉੱਥੇ ਦੇਖ ਲੈ।
ਉਰੇ ਮੱਛਰ ਪਾਣੀ ਆ ਖੜਾ ਏ, ਇਹਦੇ ਕਰਕੇ ਵੀ ਹੈ ਕੁਛ। ਜੇ ਇਹਨਾਂ 'ਚ ਠੰਡਾ ਮੱਛਰ ਨਾ ਇੱਥੇ ਹੀ ਬੈਠਣਾ ਪੱਤਿਆਂ 'ਚ।
ਹੂੰ, ਚੱਲ ਬਈ। ਤੇ ਆਹ ਸਾਈਡ ਪਾਣੀ ਚੱਲਦਾ, ਆਹ ਦੇਖੋ ਪਹਿਲਾਂ ਆਹ ਖੇਤ ਜਿਹੜਾ ਗੰਨੇ ਦਾ ਭਰਿਆ ਵਾ, ਇਹ ਨਿਕਲਦਾ।
ਹੂੰ, ਬਰਸਾਤ ਦਾ ਪਾਣੀ ਹੈ ਭਾਈ ਇਹ।
ਉਹ ਝੱਗ ਜੀ ਕਿੱਦਾਂ ਨਿਕਲਣਾ, ਰੇਹ ਪਾਇਆ ਵਾ, ਰੇਹ ਪਾਇਆ ਹੋਣਾ ਹੈ ਨਾ।
ਨਹੀਂ ਇਹਨਾਂ ਨੇ, ਹਾਂ ਰੇਹ ਦਾ ਹੀ ਆ ਇਹ।
ਹਾਂ ਹਾਂ, ਰੇਹ ਦੀ ਝੱਗ ਜੀ।
ਆ ਗੰਨੇ 'ਚ ਰੇਹ ਪਿਆ ਹੋਇਆ ਨਾ।
ਚੱਲ ਪਪੂਲਰਾਂ ਲੈ ਜਾਊਂਗਾ ਆਪਣੇ ਨੂੰ। ਚਲੋ ਉਹ ਵੀ ਰੇਹ ਲੱਗ ਜੂੰਗਾ ਆਪਾਂ ਪਾਣੀ ਦਾ ਹੀ।
ਆ ਬੂਟੇ ਬਾਅਦ ਚ ਲਾਏ ਤੇ ਹਨਾ,
ਇਹ ਬਾਅਦ ਚੋਂ ਉਹ ਨਹੀਂ, ਹਾਂ ਖਰਾਬ ਹੋ ਗਏ ਤੇ ਸੁੱਕ ਗਏ ਤੇ ਯਾਰ।
ਉਰੇ ਸੁੱਕ ਗਏ ਤੇ। ਹਾਂ, ਇਹ ਬਾਅਦ ਚ ਲੱਗੇ ਹੋਏ ਆ, ਉਹ ਲਾਈਨ ਵੀ ਬਾਅਦ ਚ ਲੱਗੀ ਹੋਈ ਆ।
ਇਹ ਪਹਿਲਾਂ ਦੇਖ ਕਿੰਨੇ ਫਰਕ ਆ
ਇਹ ਪਹਿਲੇ ਸਾਲ ਦੇ ਆ, ਦੂਏ ਸਾਲ ਦੇ ਆ।
ਕਾਫੀ ਲੈਣ। ਹਾਂ, ਆਹ ਪਾਣੀ ਘੱਟ ਚੱਲਦਾ ਹਲੇ, ਇੱਧਰ ਪਾਣੀ ਦੇਖੋ ਕਿੰਨਾ ਚੱਲਣਾ ਇਹ ਉੱਥੇ।
ਇੱਧਰ ਤਾਂ ਉੱਧਰ ਬਹੁਤ ਆ ਹਾਲੇ।
ਅਰੇ
ਆਦੇ ਆ ਵੀ ਪੱਟਿਆ ਤਾਂ ਉਰੇ ਵੀ ਪਾਣੀ ਨਿਕਲ ਜੂ ਆਏ ਨੂੰ।
ਆ ਪਹੀ ਟੱਪਣ ਨੂੰ ਫਿਰਦਾ ਪਾਣੀ।
ਹੋਰ ਆਦੇ ਤਾਂ ਬਾਜਰਾ ਮਰ ਗਿਆ ਨਾ ਚਰੀ ਜੀ।
ਉਹ ਖੋਲਿਆ ਵਾ। ਹੂੰ
ਪਹਿਲੀ ਵਾਰ ਤਾਂ ਬਹੁਤ ਵਧੀਆ ਹੋਈ ਉਰੇ
ਆ ਬੱਟੇ ਦਿਖਦੀ ਲੈ ਗਵਲੀ
ਹੈ ਵੀ, ਪਹਿਲੀ ਵਾਰ ਬਹੁਤ ਇਹਦੇ ਚ ਆ, ਦੂਈ ਪਹਿਲਾਂ ਮਰ ਗਈ।
ਗਵਲੀ ਉਹ ਗਵਲੀ ਬੱਟੇ ਦਿਖਦੀ ਯਾਰ ਇੱਕ।
ਆ ਦੇਖ ਇੱਧਰ ਪਾਣੀ ਪਾਣੀ ਆਉਂਦਾ।
ਇੱਧਰ ਚੱਲਦਾ ਪਾਣੀ ਯਾਰ, ਠੰਡਾ ਹੋਣਾ।
ਹਾਂ,
ਹੂੰ ਠੀਕ ਹੈ।
ਗੰਦਾ ਪਾਣੀ ਹੈ ਗੰਦਾ।
ਇਹ
ਇਹ ਲੈ ਖਰੀਆਂ ਕਰ ਦੇਣੀ ਹੈ ਨਾ।
ਹੈ ਨਾ?
ਹਾਂ, ਇਹ ਹੈਗਾ ਰੇਹ ਪਾਣੀ ਵਾਲਾ, ਰੇਹ ਰੂ ਆ ਪਾਉਂਦੇ ਲੋਕ ਜੀਰੀਆਂ ਚ, ਫਿਰ ਉਹ ਇੱਧਰ ਨੂੰ ਆਉਂਦਾ ਹੜ ਕੇ
ਨਹੀਂ ਮੀਂਹ ਵਾਲੀ ਉਹ ਹੈ ਨਾ,
ਪਾਣੀ ਆ। ਜਿੰਨਾ ਵੀ ਉਹ ਖੇਤ ਆ ਉਹਨਾਂ ਦਾ ਪਾਣੀ ਇੱਧਰ ਨੂੰ ਘੁੰਮ ਕੇ ਆਉਣਾ।
ਉਹ ਸਾਰੇ ਖੇਤਾਂ ਦਾ ਹੋਣਾ। ਹੂੰ, ਆਪਣੇ ਖੇਤ ਚੋਂ ਨਿਕਲਣਾ, ਆਪਣੇ 'ਚ ਫਿਰ ਇੱਧਰ ਨੂੰ ਜਾਣਾ।
ਹਾਂ,
ਆਪਾਂ ਵੀ ਨੱਕਾ ਖੋਲੇ ਦਈਏ ਨਾ ਯਾਰ ਪਾਣੀ ਨਿਕਲਣੇ ਨੂੰ।
ਕਿਹੜਾ ਹੈਗਾ ਕਹੀ?
ਉੱਥੇ ਹੱਥ ਨਾਲ ਖੋਲ ਦੇਣਾ। ਕਹੀ ਘਰਾਂ ਪਈ ਆ।
ਹਾਂ,
ਆ ਪਹਿਲਾਂ ਉਰੇ ਪੈਪ ਦੱਬਿਆ ਵਾ ਤਾ, ਆਹ ਪੈਪ ਟੁੱਟ ਗਿਆ ਤਾਂ ਫਿਰ
ਕਹੀ ਪਾਣੀ ਤਾਂ ਨਿਕਲਦਾ ਹੋਣਾ ਉੱਧਰ ਨੂੰ, ਕਿਤੇ ਨਾ ਕਿਤੇ ਨੂੰ ਜਾਂਦਾ ਉੱਧਰ ਨੂੰ। ਉੱਥੇ ਪਾੜ ਪਿਆ ਹੋਇਆ ਉਹ ਦੇਖੋ
ਹੁਣ ਦੇਖਦੇ ਆ। ਪਹਿਲਾਂ ਆਹ ਪੈਪ ਹੁੰਦਾ ਤਾ, ਪੈਪ ਟੁੱਟ ਗਿਆ ਉਰੇ ਨੂੰ।
ਪੈਪ। ਹਾਂ,
ਨਹੀਂ ਉਰੇ ਆਪਣੇ ਖੇਤ ਚ ਪੈਂਦਾ ਨਹੀਂ ਤਾਂ ਪਾਣੀ ਇੱਧਰ ਨੂੰ ਨਿਕਲ ਜਾਂਦਾ ਤਾ। ਇੱਧਰ ਰਸਤਾ।
ਕਹੀ ਲਿਆਈ ਤੂੰ, ਰਹਿਣ ਦੇ ਹਲੇ।
ਹਾਂ
ਸਵੇਰ ਨੂੰ ਨਾ ਕਹੀ ਲਿਆਈ, ਇੱਥੇ ਦੇ ਟੱਕ ਕਰਦੇ ਇੱਕ ਉੱਥੇ ਦੇ ਕਰਦੀ, ਦੋ ਟੱਕ ਹੋ ਜੂਗੇ, ਪਾਣੀ ਆਪੇ ਲੰਘੀ ਜਾਣਾ, ਕੋਈ ਫਰਕ ਨਹੀਂ।
ਕਈ ਕਈ ਨਾ ਦੇ। ਹੂੰ ਬਸ ਠੀਕ ਹੈ, ਚੱਲੀਏ।
ਹਾਂ,
ਹਨੇਰਾ ਹੁੰਦਾ ਹੁਣ
ਪਾਣੀ ਤਾਂ ਬਹੁਤ ਆਉਣਾ ਹਲੇ, ਆਹ ਇੱਧਰ ਨੂੰ ਆਈਓ ਜਾਣਾ, ਆਹ ਦੇਖ ਚੱਲਦਾ ਏ।
ਦਿਨ। ਹੁਣ ਤਾਂ ਮੀਂਹ ਘਟਣ ਲੱਗ ਗਏ।
ਆਹੋ, ਆਹੀ ਮਹੀਨਾ ਏ, ਉਹਤੇ ਬਾਅਦ ਤਾਂ ਫਿਰ ਮੀਂਹ ਘੱਟ ਜਾਂਦੇ ਆ, ਸਾਉਣ ਵਿੱਚ ਜ਼ਿਆਦਾ ਪੈਂਦਾ ਮੀਂਹ।
ਮੀਂਹ ਪੈਂਦਾ ਵਾ ਤਸੱਲੀ ਆ, ਖਤਮ ਹੈ ਫਿਰ। ਹੂੰ
ਆਹ ਪੈਪ ਖੋਲਣਾ ਪੈਣਾ, ਸਰਵਾਉਣਾ ਪੈਣਾ ਇਹਨਾਂ ਨੂੰ।
ਡੱਡੂ ਟੁੱਟ ਗਿਆ ਤਾਂ ਇਹਨਾਂ ਨੇ ਪੱਕਾ ਹੀ ਲਾਏ ਤੇ ਪੈਪ, ਤੇ ਟਰੱਕ ਟਰੁੱਕ ਨਹੀਂ ਨਿਕਲਦੇ ਹੈਗੇ।
ਟਰੱਕ ਦਾ ਨਿਕਲਿਆ ਵੀਰੇ, ਲੋਟ ਨਹੀਂ ਨਾ ਹੋਣਾ, ਚੱਲ ਤਗੜਾ ਪੈਪ ਲਾਉਣੇ ਪੈਣੇ ਬੜੇ ਬੜੇ।
ਬੜੇ ਪੈਪ ਹੈ ਨਾ, ਜਿਹੜਾ ਡਬਲ ਲਾਵੇ ਮੋਟੇ ਮੋਟੇ ਤਿੰਨ ਪੈਪ ਲਾ ਦੇਵੇ।
ਹਾਂ, ਇਹ ਤਾਂ ਫੇਰ ਵੀ ਕਦੇ ਪਾਣੀ ਆ ਗਿਆ ਤਾਂ ਹੁਣ ਕਿੰਨਾ ਕੁ ਪੱਟੀ ਜਾਉਂਗੇ ਇਹਨੂੰ, ਜੇ ਪੱਕੀ ਬਣਨੀ ਉਰੇ ਐਂ ਥੋੜੀ ਕੰਮ ਚੱਲਣਾ ਵੀ ਇੱਧਰ ਨੂੰ ਪੱਟ ਦੋ ਜੀ, ਕੋਈ ਤੇ ਪਾਣੀ ਆਕਣਾ ਪਾ ਥੋੜੀ ਸਕਦੇ ਆ।
ਹੂੰ ਫੇਰ ਨਾ ਨਾ ਇਹ ਤਾਂ ਚੱਲੀ ਆ। ਪੈਪ ਆਹ ਦੱਬਿਆ ਵਾ ਹੁੰਦਾ ਤਾਂ ਟੁੱਟ ਗਿਆ ਇਹ। ਫੇਰ ਤਾਂ ਪੱਕਾ ਜਗਾੜ ਕਰੂੰਗਾ ਜੇ ਪੱਕੀ ਸੜਕ ਬਣੂਗੀ।
ਪਹਿਲਾਂ ਮੈਨੂੰ ਪਤਾ ਉਰੇ, ਪਤਾ ਉਰੇ ਤੇ ਐਂ ਪਾਣੀ ਜਾਇਆ ਕਰਦਾ ਉਰੇ।
ਹੋਰ ਟੋਆ ਕਿੱਡਾ ਪੈ ਗਿਆ ਤੇਰੇ ਯਾਦ?
ਹਾਂ, ਉਰੇ ਪਾਣੀ ਪਾਈ ਜਾਇਆ ਕਰਦਾ, ਫੇਰ ਐਂ ਜਾਇਆ ਕਰਦਾ ਤਾ।
ਹੂੰ ਪਹਿਲਾਂ ਸਾਡੇ ਖੇਤ ਨੂੰ ਬਹਿ ਕੇ ਫੇਰ ਥੱਲੇ ਉਤਰੇ ਕਰਦਾ ਤਾ।
ਹੋਰ ਹੁਣ ਆਹ ਖੰਭਾ ਖੰਭਾ ਵਧੀਆ ਕੱਢਤਾ ਉਰੇ ਇਹਨਾਂ ਨੇ।
ਕਹਿੰਦੇ ਪਹਿਲਾਂ ਆਪਣੇ ਖੇਤ ਭਰ ਜਾਵੇ ਫੇਰ ਹੈਂ।
ਆਹ
ਹੂੰ
ਆਹ ਖੂੰਜਾ ਜਿਹਾ ਵੱਧ ਗਿਆ, ਨਹੀਂ ਉਰੇ ਖੂੰਜਾ ਦਾ ਤਾਂ ਪਤਾ ਹੀ ਨਹੀਂ ਲੱਗਦਾ ਤਾਂ ਕਿੱਥੇ ਆ।
ਹੁਣ ਉਧਰ ਨੂੰ ਉਤਰ ਜਾਂਦਾ ਥੱਲੇ ਨੂੰ।
ਇੱਧਰ ਮੱਛਰ ਸਾਡਾ ਖੂਨ ਪੀਣ ਲੱਗੇ ਹੋਏ ਆ।
ਚੱਲ ਫੇਰ ਚੱਲੀਏ, ਹਨੇਰਾ ਹੁੰਦਾ।
ਲਿਆ ਲਿਆ ਆ ਜਾ ਮੋਟਰ ਪਰ ਟਾਈਮ ਦੇ
ਕਿੰਨਾ ਦੇਖੀ ਟਾਈਮ ਕਿੰਨਾ ਹੋ ਗਿਆ? ਟਾਈਮ ਦਾ ਵੀ ਫਰਕ ਪੈਣ ਲੱਗ ਗਿਆ ਹੁਣ। ਹੂੰ ਨਹੀਂ ਅੱਠ ਵਜੇ ਤੱਕ ਇੰਨਾ ਦਿਨ ਹੁੰਦਾ ਵਾ, ਘਟਣ ਲੱਗ ਗਿਆ।
ਸੱਤ ਅਠਾਰਾਂ ਹੋ ਗਏ ਦੇ। ਹੋਰ
ਚੱਲ ਚੱਲੀਏ।
ਚੱਲ ਲਿਆ।
ਚਲੋ ਜੀ, ਘਰਾਂ ਪਹੁੰਚ ਗਏ ਤੇ ਅੱਜ ਟੈਲਾਂ ਵਾਲਾ ਨਾ ਤੇ ਫੌਕਸੀ ਜੀ ਭਰ ਗਿਆ ਸਾਰੀਆਂ ਟੈਲਾਂ 'ਚ। ਤੇ ਕੱਲ੍ਹ ਨੂੰ ਕੈਮੀਕਲ ਦਾ ਡੋਰ ਕੈਨ ਫਰਸ਼ ਧੋ ਦੇਣਾ ਸਾਰੇ ਹੀ। ਤੇ ਪਾਰਕ ਦੀ ਵੀ ਮਿੱਟੀ ਦੇਖਿਆ ਅੰਮੀ ਮੈਂ, ਖੇਤ ਚੋਂ ਵੀ ਦੋ ਉਹ ਚੱਕ ਲੈਣੇ, ਦੋ ਰੇੜੀਆਂ ਭਰਾ ਲੈਣੀ ਰਾਜੂ ਤੇ।
ਕਿਆ ਚੀਜ਼?
ਉਹ ਇੱਕ ਜੀ ਕਰਕੇ ਨਾ ਉਹ ਪਿਛਲੇ ਪਾਸੇ ਸੁੱਟ ਦੇਣੀ ਆ, ਫਿਰ ਉੱਥੇ ਪਾਣੀ ਨਹੀਂ ਖੜੇ ਕਰੂੰਗਾ ਨਾ, ਬਰਾਬਰ ਜੀ ਹੋ ਜੂਗੀ ਨਾ, ਫਿਰ ਨਹੀਂ ਕੋਈ ਹੋਰੇ ਬੂਟੀ ਉੱਗੀ ਜਾਂਦੀ ਵਿੱਚ।
ਪਹਿਲਾਂ ਇਹਨੂੰ ਇੱਕ ਜੀ ਕਰ।
ਬਾਕੀ ਘਾਹ ਜੇ ਮੈਂ ਕਰ ਦੇਣੀ ਕੱਲ੍ਹ ਸਵੇਰੇ ਕਰਦਾ,
ਇਹ ਤੂੰ ਬਰਾਬਰ ਕਰ ਪਹਿਲਾਂ। ਆ ਨਾਲੇ ਕੂੜਾ ਸੀ ਢੋ ਵੇਚ।
ਉਹ ਸਾਰਾ ਕੂੜਾ ਜਿਹਾ ਵੇਚ ਦੇਣਾ। ਇਹਨਾਂ ਨੇ ਵੀ ਪੱਧਰੀ ਜਿਹੀ ਕਰੀ ਹੁਣ, ਸਾਫ ਹੀ ਖੁੱਲੀ ਵਧੀਆ ਲੱਗਦੀ ਹੈ, ਸਾਫ ਜੀ ਕਰੀ ਵੀ
ਹਾਂ, ਕੱਲ ਨੂੰ ਸੈਟਿੰਗ ਜੀ।
ਨਹੀਂ ਗੰਦ ਜਿਹਾ ਪਿਆ ਵਾ ਤਾਂ ਉਰੇ। ਬਾਕੀ ਦੇਖਦੇ ਆ, ਤੁਸੀਂ ਵੀ ਦੱਸਿਓ ਇਹਨਾਂ 'ਚ ਕਿਹੜੇ ਕਿਹੜੇ ਬੂਟੇ ਲਾਈਏ ਅਸੀਂ ਸਾਈਡਾਂ ਪਰ, ਤੇ ਗੱਭੇ ਕਿਹੜਾ ਲਾਈਏ ਤੇ ਉਹ ਸਾਈਡ 'ਤੇ ਕਿਹੜਾ ਲਾਈਏ। ਜਦ ਦੇਖਦੇ ਆਹ ਸਾਈਡ ਲਾਵਾਂਗੇ ਤਿੰਨ ਤਿੰਨ ਨਿਕਣਾ ਆਹ ਲੱਗੇ ਹੋਏ ਇੱਦਾਂ, ਪਰ ਇਹ ਜਦ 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 ਜ਼ਿਆਦਾ ਬੜੇ ਹੋ ਜਾਂਦੇ ਫਿਰ ਇਹ ਖਰਾਬ ਕਰਦੇ, ਕਾਫੀ ਉੱਚੀ 'ਤੇ ਚੱਲ ਜਾਂਦੇ ਆ। ਵੈਸੇ ਨਾ ਇਹਨਾਂ ਦੀ ਛਾਵਾਂ ਹੀ ਰਹੂੰਗੀ ਫਿਰ ਇੱਧਰਲੀ ਸਾਈਡ ਨੂੰ ਸਾਡੇ। ਬਾਕੀ ਦੇਖਾਂਗੇ, ਬਾਕੀ ਡੈਡੀ ਜੀ ਆ ਕੇ ਦੱਸੂਗੇ ਕਿੱਦਾਂ ਕਿਆ ਕਰਨਾ ਇੱਧਰ, ਕਿ ਤੁਸੀਂ ਵੀ ਰਾਏ ਦਿਓ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ। Okay, bye bye.